ਕੀ ਤੁਹਾਡਾ ਪੈਸਾ ਬੈਂਕਾਂ ਵਿੱਚ ਸੇਫ ਹੈ? ਇਹੋ ਜਿਹੀਆਂ ਖਬਰਾਂ ਸੋਸ਼ਲ ਮੀਡੀਆ ਉੱਤੇ ਬਹੁਤ ਚੱਲ ਰਹੀਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਭਾਰਤੀ ਜੋ ਬੈਂਕਿੰਗ ਸਿਸਟਮ ਹੈ, ਉਹ ਖਤਰੇ ਦੇ ਵਿੱਚ ਹੈ। ਇੱਕ ਟਰਮ ਦੱਸੀ ਜਾ ਰਹੀ ਹੈ L T D R ਕਰਕੇ। ਸੋ ਕਹਿੰਦੇ ਜੀ ਉਹ ਜਿਹੜੀ ਹੈਗੀ ਆ L T D R ਜਿਹੜੀ ਟਰਮ, ਉਹ ਕਾਫੀ ਜ਼ਿਆਦਾ ਹਾਈ ਹੋ ਚੁੱਕੀ ਹੈ, ਜਿਹਦੇ ਕਰਕੇ ਤੁਹਾਡਾ ਬੈਂਕਾਂ 'ਚ ਪਿਆ ਪੈਸਾ ਖਤਰੇ ਵਿੱਚ ਆ ਚੁੱਕਾ ਆ। ਇਹ ਰਿਪੋਰਟ ਕਿਹੜੀ ਹੈ? ਇਹ ਗੱਲ ਸੱਚੀ ਹੈ ਜਾਂ ਝੂਠੀ ਹੈ? ਕਿ ਜੇ L T D R ਵੱਧਦਾ ਹੈ ਤਾਂ ਉਹਦੇ ਨਾਲ ਤੁਹਾਡੇ ਪੈਸੇ ਨੂੰ ਕਿਵੇਂ ਖਤਰਾ ਹੋ ਸਕਦਾ ਹੈ? ਇਹ ਸਾਰੀ ਇਨਫੋਰਮੇਸ਼ਨ ਅੱਜ ਇਸ ਵੀਡੀਓ ਵਿੱਚ ਆਪਾਂ ਦੇਖਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਅੱਡਾ ਚੌਵੀ ਸੱਤ ਦੇ ਇਸ ਪਲੇਟਫਾਰਮ ਦੇ ਉੱਤੇ। ਸੋ ਸਮਝੀਏ ਪਹਿਲਾਂ ਬੈਂਕਿੰਗ ਸਿਸਟਮ ਨੂੰ ਹੈ ਕੀ ਹੈ, ਕੀ ਸੱਚੀ ਖਤਰੇ 'ਚ ਆ, ਕੀ ਤੁਹਾਡਾ ਪੈਸਾ ਸੱਚੀ ਖਤਰੇ 'ਚ ਆ, ਸਾਰੀ ਇਨਫੋਰਮੇਸ਼ਨ ਆਪਾਂ ਦੇਖਾਂਗੇ। ਸੋ ਸਭ ਤੋਂ ਪਹਿਲਾਂ ਮੈਂ ਦੇਖਾਂ ਜਿਹੜੀ ਨਿਊਜ਼ ਆਈ ਹੈ। ਸੋ ਬੈਂਕਾਂ ਜੋ bank loan to deposit ratio, ਇਹ ਹੈ L T D C ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਸੋ ਜੋ ਲੋਨ ਟੂ ਡਿਪੋਜ਼ਿਟ ਰੇਸ਼ੋ ਹੈ, ਕਹਿੰਦੇ ਜੀ ਉਹ ਆਪਦੇ ਇਸ ਟਾਈਮ ਸਭ ਤੋਂ ਹਾਈ ਤੇ ਪਹੁੰਚ ਚੁੱਕਾ ਆ ਤੇ ਉਹ ਕੰਸਰਨ ਦਾ ਇਸ਼ੂ ਹੈ, ਮਤਲਬ ਕਿ ਟੈਨਸ਼ਨ ਵਾਲੀ ਗੱਲ ਤਾਂ ਬਾਈ ਹੈਗੀ ਹੈ, ਅਖਬਾਰ 'ਚ ਲਿਖਿਆ ਆਇਆ ਆ। ਐਂਡ ਇਹ ਜੋ ਰੇਸ਼ੋ ਹੈ, ਕਹਿੰਦੇ ਇਕਿਆਸੀ ਪੁਆਇੰਟ ਛੇ ਪਰਸੈਂਟ ਤੇ ਪਹੁੰਚ ਚੁੱਕੀ ਹੈ, ਸਭ ਤੋਂ ਜ਼ਿਆਦਾ, ਇੰਨੀ ਅੱਗੇ ਕਦੇ ਵੀ ਨਹੀਂ ਹੋਈ, ਇਸ ਟਾਈਮ ਸਭ ਤੋਂ ਜ਼ਿਆਦਾ ਆ ਜੀ। ਹੁਣ ਇਹ ਹੈ ਕਿ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਲੇਕਿਨ ਉਦੋਂ ਪਹਿਲਾਂ ਮੈਨੂੰ ਬੈਂਕਿੰਗ ਸਿਸਟਮ ਨੂੰ ਸਮਝਣਾ ਪੈਣਾ ਹੈ। ਹੁੰਦਾ ਕੀ ਆ, ਆਪਾਂ ਨਾਰਮਲੀ ਬੈਂਕਾਂ ਵਿੱਚ ਪੈਸਾ ਜਮ੍ਹਾਂ ਕਰਾਉਂਦੇ ਆ, ਜਦੋਂ ਸਾਨੂੰ ਲੋੜ ਹੁੰਦੀ ਅਸੀਂ ਪੈਸੇ ਕਢਾ ਲੈਂਦੇ ਆ, ਤੇ ਜੇ ਸਾਡੇ ਪੈਸੇ ਜਮ੍ਹਾਂ ਰਹਿਣ ਸਾਨੂੰ ਵਿਆਜ ਦੇ ਰੂਪ ਦੇ ਵਿੱਚ ਕੁਝ ਐਕਸਟਰਾ ਪੈਸੇ ਵੀ ਮਿਲਦੇ ਆ। ਹੁਣ ਸੋਚਣ ਵਾਲੀ ਗੱਲ ਆ ਕਿ ਬੈਂਕਾਂ ਤੁਹਾਨੂੰ ਐਕਸਟਰਾ ਪੈਸਾ ਕਿਉਂ ਦਿੰਦੀਆਂ ਨੇ, ਹੈਨਾ? ਜਾਂ ਆਪਾਂ ਦੇਖੀਏ ਇਹਦਾ ਮਤਲਬ ਕਿ ਬੈਂਕ ਕਿਤੋਂ ਤਾਂ ਕਮਾਈ ਕਰਦੀਆਂ ਹੋਣਗੀਆਂ ਨਾ, ਉਹਨਾਂ ਨੇ ਇੰਨੇ ਬੰਦੇ ਰੱਖੇ ਸੈਲਰੀ ਤੇ, ਉਹ ਸੈਲਰੀ ਕਿੱਥੋਂ ਕੱਢਦੀਆਂ ਆ? ਮਤਲਬ ਬਹੁਤ ਸਾਰੇ ਬੈਂਕਾਂ ਦੇ ਖਰਚੇ, ਕਈ ਵਾਰ ਤਾਂ ਇਹ ਵੀ ਹੁੰਦਾ ਕਿ ਕਿਸੇ ਨੇ ਲੋਨ ਲੈ ਲਿਆ, ਪੈਸੇ ਵਾਪਸ ਹੀ ਨਹੀਂ ਕੀਤੇ, ਪਰ ਬੈਂਕ ਨੇ ਤਾਂ ਪੈਸੇ ਲੋਕਾਂ ਦੇ ਵਾਪਸ ਕਰਨੇ ਆ ਨਾ। ਸੋ ਇਸ ਚੀਜ਼ ਨੂੰ ਸਮਝਣ ਦੇ ਲਈ ਬੈਂਕਾਂ ਨੇ ਕਮਾਈ ਦਾ ਸਾਧਨ ਬਣਾਇਆ ਹੋਇਆ ਆ ਤੇ ਬੈਂਕਾਂ ਤੁਹਾਡੇ ਪੈਸੇ ਸੇਫ ਵੀ ਰੱਖਦੀਆਂ ਨੇ। ਇਹਨੂੰ ਮੈਂ ਈਜ਼ੀ ਤਰੀਕੇ ਨਾਲ ਸਮਝਾਉਣਾ। ਸਾਡੀ ਜਿਹੜੀ ਆਰ ਬੀ ਆਈ ਹੈ, ਸਭ ਤੋਂ ਵੱਡੀ ਦੇਸ਼ ਦੀ ਬੈਂਕ ਆ, ਉਹਨੇ ਇੱਕ ਰੂਲ ਜਾਰੀ ਕੀਤਾ ਹੋਇਆ। ਕਹਿੰਦੇ ਵੀ ਜੇ ਕਿਸੇ ਬੈਂਕ ਦੇ ਵਿੱਚ ਸੌ ਰੁਪਈਆ ਆਉਂਦਾ ਹੈ ਕੈਸ਼ ਦੇ ਰੂਪ ਦੇ ਵਿੱਚ, ਤਾਂ ਉਹਨੇ ਉਸ ਸੌ ਦੇ ਵਿੱਚੋਂ ਲਗਭਗ ਛੇ ਪਰਸੈਂਟ ਆਪਣੇ ਕੋਲੇ ਕੈਸ਼ ਦੀ ਫਾਰਮ 'ਚ ਰੱਖਣਾ ਹੈ, ਯਾਨੀ ਕਿ ਉਹਨੇ ਛੇ ਰੁਪਈਏ ਆਪਦੇ ਕੋਲੇ ਹਮੇਸ਼ਾ ਕੈਸ਼ ਦੀ ਫਾਰਮ 'ਚ ਘੱਟੋ ਘੱਟ ਰੱਖਣੇ ਆ। ਜਿਹੜੇ ਬਾਕੀ ਚੁਰਾਨਵੇਂ ਰੁਪਈਏ ਬਚ ਗਏ, ਉਹਨੂੰ ਕਿਤੇ ਨਾ ਕਿਤੇ ਇਨਵੈਸਟ ਕਰਕੇ ਬੈਂਕਾਂ ਪੈਸਾ ਕਮਾਉਂਦੀਆਂ ਆ। ਹੁਣ ਇਹ ਛੇ ਰੁਪਏ ਕਿਉਂ ਰੱਖੇ? ਕਿਉਂਕਿ ਹੋ ਸਕਦਾ ਆ, ਮੰਨ ਲਓ ਮੈਂ ਆ, ਮੈਂ ਕੁਛ ਪੈਸੇ ਬੈਂਕ ਜਮ੍ਹਾਂ ਕਰਾਇਆ, ਮੈਨੂੰ ਲੋੜ ਆ, ਮੈਂ ਕੁਛ ਕਢਾਉਣ ਚਲਾ ਗਿਆ, ਤਾਂ ਉਹ ਦੇ ਦੇਣਗੇ ਮੈਨੂੰ ਪੈਸੇ, ਠੀਕ ਹੈ। ਸੋ ਕਈ ਵਾਰ ਤੁਸੀਂ ਇੱਦਾਂ ਵੀ ਦੇਖਿਆ ਹੋਊਗਾ ਵੀ ਬੈਂਕ ਦੇ ਵਿੱਚੋਂ ਪੈਸਾ ਲੈਣ ਗਏ ਤਾਂ ਬੈਂਕ ਵਾਲੇ ਕਹਿੰਦੇ ਵੀ ਅੱਜ ਨਹੀਂ ਹੈਗੇ, ਕੱਲ੍ਹ ਨੂੰ ਆ ਜੀਂ। ਸੋ ਜਿੰਨਾ ਵੀ ਇਹ ਬੈਂਕਿੰਗ ਸੈਕਟਰ ਹੈ ਆਪਣਾ, ਸਾਰਾ ਇੱਕ ਦੂਜੇ ਨਾਲ ਕਨੈਕਟਡ ਹੈ। ਜੇ ਇੱਕ ਬੈਂਕ 'ਚ ਘੱਟ ਪੈਸੇ ਤਾਂ ਦੂਜੇ ਬੈਂਕ 'ਚੋਂ ਆ ਜਾਂਦੇ ਆ ਉੱਧਰ। ਸੋ ਯਾਨੀ ਕਿ ਛੇ ਰੁਪਈਏ ਸੌ ਦੇ ਵਿੱਚੋਂ ਬੈਂਕਾਂ ਲਈ ਕੰਪਲਸਰੀ ਹੈ ਕਿ ਤੁਸੀਂ ਬਈ ਕੈਸ਼ ਦੀ ਫਾਰਮ 'ਚ ਰੱਖਣੇ ਆ, ਤਾਂ ਕਿ ਜਿਹਨੇ ਕਿਸੇ ਬੰਦੇ ਨੇ ਪੈਸੇ ਕਢਾਉਣੇ ਆ ਉਹ ਇੱਦਾਂ ਹੀ ਚੱਲਦੇ ਰਹਿਣਾ।
ਓਕੇ ਜੀ, ਦੂਜੇ ਨੰਬਰ ਦੇ ਉੱਤੇ ਕਹਿੰਦੇ ਵੀਹ ਪਰਸੈਂਟ ਇਦਾਂ ਦਾ ਪੈਸਾ ਆ ਜਿਹੜਾ ਬੈਂਕ ਨੇ ਇਨਵੈਸਟ ਕਰਨਾ ਆ ਇਨ ਦਾ ਐਸ ਐਲ ਆਰ, ਯਾਨੀ ਕਿ ਇਦਾਂ ਦੀ ਜਗ੍ਹਾ ਜਿਹੜਾ ਸਰਕਾਰ ਦਾ ਹੋਵੇ, ਠੀਕ ਹੈ। ਹੁਣ ਇਹਨੂੰ ਹੋਰ ਸੌਖਾ ਕਰੋ, ਇਹ ਜਿਹੜੇ ਛੇ ਰੁਪਈਏ ਕੈਸ਼ ਦੀ ਫਾਰਮ 'ਚ ਚਾਹੀਦੇ ਆ, ਜਿਹੜੇ ਬਾਕੀ ਚੁਰਾਨਵੇਂ ਰੁਪਈਏ ਆ ਇਹ ਬੈਂਕਾਂ ਨੇ ਅੱਗੇ ਇਨਵੈਸਟ ਕਰਨੇ ਆ, ਇਨਵੈਸਟ ਕਰਨੇ ਆ ਤੇ ਇੱਥੋਂ ਵਿਆਜ ਤੇ ਪੈਸੇ ਕਮਾ ਕੇ ਤੁਹਾਨੂੰ ਵੀ ਵਿਆਜ ਦੇਈ ਜਾਣਾ ਤੇ ਆਪਦੀ ਵੀ ਕਮਾਈ ਕਰਨੀ ਆ, ਯਾਨੀ ਕਿ ਵਿਆਜ ਦੇ ਉੱਤੇ ਚੱਲਦੀਆਂ ਨੇ ਪੂਰੀਆਂ ਬੈਂਕਾਂ। ਜਿਹੜੇ ਚੁਰਾਨਵੇਂ ਰੁਪਈਏ ਬਚ ਗਏ ਛੇ ਰੁਪਈਏ ਕੈਸ਼ ਕੋਲ ਰੱਖਣ ਤੋਂ ਬਾਅਦ, ਉਹਨਾਂ ਚੁਰਾਨਵੇਂ ਰੁਪਈਏ ਦੇ ਵਿੱਚੋਂ ਲਗਭਗ ਵੀਹ ਰੁਪਈਏ ਸਰਕਾਰ ਦੇ ਰੂਪ ਦੇ ਵਿੱਚ ਇਨਵੈਸਟ ਕਰਨੇ ਆ, ਜਿਵੇਂ ਆਰ ਬੀ ਆਈ ਨੂੰ ਜਮ੍ਹਾਂ ਕਰਾਤੇ, ਸਰਕਾਰ ਦੀਆਂ ਪਾਲਿਸੀਜ਼ 'ਚ ਜਮ੍ਹਾਂ ਕਰਾਤੇ, ਤਾਂ ਕਿ ਜਾਂ ਗੋਲਡ ਰੱਖ ਲਿਆ, ਸੋਨਾ ਬੈਂਕਾਂ ਕੋਲ ਰੱਖ ਸਕਦੀਆਂ ਨੇ। ਸਰਕਾਰ ਕਹਿੰਦੀ ਵੀ ਘੱਟੋ ਘੱਟ ਪਤਾ ਹੋਵੇ ਕਿ ਇਹ ਪੈਸੇ ਸੇਫ ਆ ਤੁਹਾਡੇ ਕੋਲੇ, ਇਹ ਪੈਸੇ ਖਤਰੇ ਦੇ ਵਿੱਚ ਨਹੀਂ ਹੈਗੇ। ਜਿਹੜੇ ਬਾਕੀ ਬਚਦੇ ਆ, ਠੀਕ ਹੈ, ਸਾਡੇ ਕੋਲ ਜੋ ਬਾਕੀ ਬਚਦੇ ਆ ਪਝੱਤਰ ਰੁਪਈਏ ਦੇ ਅਰਾਊਂਡ, ਚੁਹੱਤਰ ਪਝੱਤਰ ਰੁਪਈਏ, ਉਹ ਪੈਸਾ ਅੱਗੇ ਲੋਨ ਦਿੰਦੀਆਂ ਨੇ ਬੈਂਕਾਂ, ਚਾਹੇ ਕਿਸੇ ਨੇ ਇੰਡੀਵਿਜੂਅਲ ਲੋਨ ਲੈਣਾ, ਚਾਹੇ ਕਿਸੇ ਕੰਪਨੀ ਨੇ ਲੋਨ ਲੈਣਾ, ਜਿਵੇਂ ਆਪਾਂ ਕਹਿੰਦੇ ਆ ਘਰਾਂ ਦਾ ਲੋਨ ਲੈ ਲਿਆ, ਗੱਡੀ ਤੇ ਲੋਨ ਲੈ ਲਿਆ ਟਾਈਪ, ਉਹ ਸਾਰਾ ਪੈਸਾ ਇਹ ਵਾਲਾ ਹੁੰਦਾ ਜਿਹੜਾ ਬੈਂਕਾਂ ਇਨਵੈਸਟ ਕਰਦੀਆਂ ਨੇ। ਹੁਣ ਹੋਇਆ ਕੀ ਵੀ ਜਿਹੜਾ ਇਹ ਪੈਸਾ ਆ ਇਹ ਹੋਣਾ ਤਾਂ ਪਝੱਤਰ ਕੁ ਪਰਸੈਂਟ ਚਾਹੀਦਾ ਸੀਗਾ, ਯਾਨੀ ਕਿ ਸੌ ਚੋਂ ਪਝੱਤਰ ਕੁ ਰੁਪਈਏ ਚਾਹੀਦਾ ਸੀਗਾ, ਲੇਕਿਨ ਇਹ ਵੱਧ ਕੇ ਕਹਿੰਦੇ ਇਕਿਆਸੀ ਬਿਆਸੀ ਰੁਪਈਏ ਹੋ ਗਿਆ ਆ। ਜਦੋਂ ਇਹ ਵਧੂਗਾ ਤੇ ਹੋ ਸਕਦਾ ਵੀ ਇਸ ਦੇ ਉੱਤੇ ਇੰਪੈਕਟ ਪਵੇ, ਜੇ ਇਹ ਘਟੂਗਾ ਤਾਂ ਦਿੱਕਤ ਆ। ਹੁਣ ਕਿਉਂਕਿ ਲੋਨ ਜਦੋਂ ਸਾਰਾ ਦੇ ਦਿੱਤਾ, ਮੰਨ ਲਓ ਕਿਸੇ ਨੂੰ ਐਮਰਜੈਂਸੀ ਪੈਸਿਆਂ ਦੀ ਲੋੜ ਹੈ ਤਾਂ ਬਾਈ ਉਹ ਬੈਂਕ ਕੋਲ ਜਾਊਗਾ, ਬੈਂਕ ਤਾਂ ਕਹਿ ਦੂ ਮੇਰੇ ਕੋਲ ਤਾਂ ਪੈਸੇ ਹੀ ਹੈ ਨਹੀਂ, ਮੈਂ ਤਾਂ ਇਨਵੈਸਟ ਕਰਤੇ ਆ। ਸੋ ਇਹ ਸਾਰੀ ਕਹਾਣੀ ਹੈ ਜਿਹਨੂੰ ਆਪਾਂ ਹੋਰ ਅੱਗੇ ਤਰੀਕੇ ਨੂੰ ਥੋੜ੍ਹਾ ਐਕਸਪਲੇਨ ਕਰਦੇ ਹਾਂ। ਹੋਇਆ ਕੀ, ਜੋ ਲੋਨ ਟੂ ਡਿਪੋਜ਼ਿਟ ਰੇਸ਼ੋ ਹੈ ਬਾਈ ਉਹ ਸੌ ਦੇ ਵਿੱਚੋਂ ਇਕਿਆਸੀ ਰੁਪਈਏ ਤੇ ਪਹੁੰਚ ਚੁੱਕੀ ਹੈ, ਯਾਨੀ ਕਿ ਇਕਿਆਸੀ ਪਰਸੈਂਟ ਤੇ ਪਹੁੰਚ ਚੁੱਕੀ ਹੈ। ਇਹਦਾ ਮਤਲਬ ਬੈਂਕਾਂ ਕੋਲੇ ਕੈਸ਼ ਘਟ ਗਿਆ। ਹੁਣ ਜਦੋਂ ਕੈਸ਼ ਘਟ ਗਿਆ ਤਾਂ ਦਿੱਕਤ ਵੀ ਬਾਈ ਹੈਗੀ ਫਿਰ, ਜੇ ਮੰਨ ਲਓ ਤੁਹਾਨੂੰ ਲੋੜ ਪਵੇ ਤੁਸੀਂ ਕਿੱਧਰ ਜਾਓਗੇ, ਬੈਂਕ ਕੋਲੇ ਤਾਂ ਜਾਣਾ ਆ। ਇਹ ਕਿਉਂ ਵਧਿਆ, ਜਿਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਵਧਿਆ ਕਿਉਂ ਆ। ਸੋ ਸਭ ਤੋਂ ਵੱਡਾ ਜਿਹੜਾ ਕਹਿੰਦੇ ਕਾਰਨ ਹੈਗਾ ਵਧਣ ਦਾ, ਜਾਂ ਕਹਿ ਲਓ ਵੀ ਜਦੋਂ ਇਕਿਆਸੀ ਰੁਪਈਏ ਤੱਕ ਹੋ ਚੁੱਕਾ, ਇਹਦਾ ਕੰਸਰਨ ਕੀ ਹੈ, ਇਹ ਟੈਨਸ਼ਨ ਵਾਲੀ ਕਿਹੜੀ ਗੱਲ ਆ? ਕਹਿੰਦੇ ਸਭ ਤੋਂ ਪਹਿਲੀ ਗੱਲ ਤਾਂ ਟੈਨਸ਼ਨ ਇਹ ਆ ਵੀ ਬੈਂਕ ਦੇ ਕੋਲੇ ਕੈਸ਼ ਘੱਟ ਜੂਗਾ, ਲਿਕੁਇਡਿਟੀ ਘੱਟ ਜੂਗੀ। ਮੰਨ ਲਓ ਬੈਂਕ ਦੇ ਕੋਲੇ ਜੋ ਲਿਕੁਇਡਿਟੀ ਘੱਟ ਗਈ ਆ, ਕੋਈ ਬੰਦਾ ਪੈਸੇ ਕਢਾਉਣ ਜਾਂਦਾ ਤਾਂ ਹੋ ਸਕਦਾ ਬੈਂਕ ਔਨ ਡਿਮਾਂਡ ਕਹਿ ਦੇਵੇ ਕਿ ਅੱਜ ਨਹੀਂ ਕੱਲ੍ਹ ਨੂੰ ਆ ਜੀ, ਅੱਜ ਮੇਰੇ ਕੋਲ ਪੈਸੇ ਘੱਟ ਆ, ਇਹ ਖਤਰਾ ਹੋ ਸਕਦਾ ਆ। ਦੂਜੇ ਨੰਬਰ ਦੇ ਉੱਤੇ ਜਿਹੜਾ ਲੋਨ ਹੁੰਦਾ ਆ, ਅਕਸਰ ਜਿਹੜਾ ਲੋਨ ਇਹ ਲੌਂਗ ਟਰਮ ਲਈ ਦਿੱਤਾ ਜਾਂਦਾ ਆ, ਇਹ ਥੋੜ੍ਹੀ ਵੀ ਅੱਜ ਹੀ ਵਾਪਸ ਆ ਜਾਊਗਾ, ਇਹ ਤੋਂ ਤਾਂ ਕਿਸ਼ਤ ਹੋਣੀ ਇਕੱਲੀ ਵਾਪਸ। ਸੋ ਇਸ ਕਰਕੇ ਵੀ ਬੈਂਕ ਨੂੰ ਥੋੜ੍ਹੀ ਟੈਨਸ਼ਨ ਹੈ, ਜ਼ਰੂਰ ਹੈਗੀ ਆ ਵੀ ਬਾਈ ਇਹ ਬਹੁਤ ਜ਼ਿਆਦਾ ਪੈਸਾ ਹੋ ਚੁੱਕਾ ਆ। ਸੋ ਜੇ ਕਿਸੇ ਬੰਦੇ ਨੂੰ ਪੈਸੇ ਦੀ ਲੋੜ ਤਾਂ ਸਡਨਲੀ ਫਿਰ ਬੈਂਕ ਕੀ ਕਰਦੀ ਹੈ, ਹੋ ਸਕਦਾ ਲਿਕੁਇਡਿਟੀ ਕ੍ਰਾਈਸਿਸ ਆ ਜਾਵੇ ਬੈਂਕ ਕੋਲੇ, ਬੈਂਕ ਥੋੜ੍ਹੇ ਹੱਥ ਖੜ੍ਹੇ ਕਰ ਜਾਵੇ ਕਿ ਹਜੇ ਨਹੀਂ, ਰੁਕ ਜਾਓ। ਜਾਂ ਜਿਵੇਂ ਯਾਦ ਹੋਊਗਾ ਜਦੋਂ ਦੋ ਦੋ ਹਜ਼ਾਰ ਦੇ ਨੋਟ ਆਏ ਸੀਗੇ ਜਾਂ ਪਹਿਲਾਂ ਬੈਨ ਕੀਤੇ ਸੀਗੇ, ਲਿਮਿਟ ਲੱਗੀ ਸੀ ਨਾ ਵੀ ਇੰਨੇ ਹੀ ਪੈਸੇ ਕਢਾ ਸਕਦੇ ਹੋ ਬੈਂਕ ਦੇ ਵਿੱਚੋਂ, ਜ਼ਿਆਦਾ ਕਢਾ ਹੀ ਨਹੀਂ ਸਕਦੇ, ਕਿਉਂਕਿ ਪੈਸੇ ਹੈ ਘੱਟ ਸੀ ਬੈਂਕਾਂ ਦੇ ਕੋਲੇ। ਸੋ ਹੋ ਸਕਦਾ ਆ ਜੇ ਰੇਸ਼ੋ ਜ਼ਿਆਦਾ ਵੱਧਦੀ ਹੈ ਤਾਂ ਬੈਂਕਾਂ ਇੱਕ ਲਿਮਿਟ ਲਾ ਦੇਣ ਕਿ ਤੁਸੀਂ ਭਾਈ ਕੈਸ਼ ਇਹ ਤੋਂ ਵੱਧ ਕਢਾ ਹੀ ਨਹੀਂ ਸਕਦੇ ਇੰਨੇ ਸਮੇਂ ਦੇ ਵਿੱਚ, ਚੌਵੀ ਘੰਟੇ ਅਠਤਾਲੀ ਘੰਟੇ ਵਿੱਚ ਇਹ ਤੋਂ ਜ਼ਿਆਦਾ ਕੈਸ਼ ਨਹੀਂ ਕਢਾ ਸਕਦੇ। ਇੱਦਾਂ ਦੀਆਂ ਲਿਮਿਟੇਸ਼ਨ ਵੀ ਬੈਂਕ ਲਾ ਦਿੰਦੀ ਹੁੰਦੀ ਹੈ। ਤੇ ਦੂਜੇ ਨੰਬਰ ਦੇ ਉੱਤੇ ਜਦੋਂ ਇਹ ਜ਼ਿਆਦਾ ਐਲ ਡੀ ਆਰ ਵੱਧਦਾ ਆ ਤਾਂ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਦਿੱਕਤ ਦੀ ਵੀ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਬਾਕੀ ਕੋਈ ਨਹੀਂ, ਬੈਂਕਾਂ ਕਹਿੰਦੀਆਂ ਸਾਡੇ ਕੋਲੇ ਹੈਗਾ ਆ, ਟੈਨਸ਼ਨ ਨਾ ਲਓ, ਪੈਸੇ ਸਾਡੇ ਕੋਲੇ ਵਾਧੂ ਹੈ।
ਹੁਣ ਜੇ ਦੇਖਿਆ ਜਾਵੇ ਕਿ ਇਹ ਇੰਨਾ ਐਲ ਡੀ ਜਿਹੜਾ ਹੈਗਾ ਆ, L D R ਇੰਨਾ ਵੱਧ ਕਿਉਂ ਗਿਆ ਆ? ਕਹਿੰਦੇ ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਕੀ ਆ ਵੀ ਸਾਡੇ ਕਾਰਪੋਰੇਟ ਬਹੁਤ ਸਾਰੇ ਜਿਨ੍ਹਾਂ ਨੇ ਲੋਨ ਲੈ ਲਿਆ, ਯਾਨੀ ਕਿ ਪ੍ਰਾਈਵੇਟ ਫਰਮਾਂ ਨੇ ਬਹੁਤ ਲੋਨ ਲੈ ਲਿਆ। ਇੱਕ ਹੋਰ ਨਵਾਂ ਤਰੀਕਾ ਅਸੀਂ ਦੇਖਿਆ ਆ, ਜਿਹੜੀ ਆਮ ਜਿਹੀ ਗੱਲ ਆ ਵੀ ਲੋਕੀ ਅੱਜ ਕੱਲ੍ਹ ਘਰਾਂ ਉੱਤੇ ਬਹੁਤ ਲੋਨ ਲੈਣ ਲੱਗ ਪਏ ਆ। ਗੱਡੀ ਲੈਣੀ ਤਾਂ ਲੋਨ ਲੈ ਲਿਆ, ਪਰਸਨਲ ਲੋਨ ਲੈ ਲਓ। ਤੁਹਾਨੂੰ ਵੀ ਫੋਨ ਆਉਂਦੇ ਆ ਕਿ ਬਾਈ ਲੋਨ ਲੈ ਲਓ, ਲੋਨ ਲੈ ਲਓ, ਬੈਂਕ ਵਾਲੇ ਫੋਨ ਕਰਦੇ ਰਹਿੰਦੇ ਆ, ਸਾਡੇ ਕੋਲੋਂ ਬਾਈ ਲੈ ਲਓ ਪੈਸੇ ਲੋਨ ਦੇ ਉੱਤੇ। ਬਹੁਤ ਤੁਹਾਨੂੰ ਵੀ ਫੋਨ ਆਏ ਹੋਣਗੇ। ਸੋ ਬੈਂਕਾਂ ਵੀ ਬਹੁਤ ਜ਼ਿਆਦਾ ਅਗਰੈਸਿਵਲੀ ਲੋਨ ਦੇ ਰਹੀਆਂ ਲੋਕਾਂ ਨੂੰ। ਉਹਨਾਂ ਨੂੰ ਲੱਗਦਾ ਵੀ ਲੋਨ ਦੇਵਾਂਗੇ ਤੇ ਕਮਾਈ ਆਊਗੀ। ਇਹਦੇ ਨਾਲ ਇਹ ਵੀ ਆ ਵੀ ਜਦੋਂ ਬੈਂਕਾਂ ਲੋਨ ਦਿੰਦੀਆਂ, ਲੋਕਾਂ ਕੋਲੇ ਪੈਸਾ ਆਉਂਦਾ ਤੇ ਲੋਕ ਖਰਚਦੇ ਆ, ਇਕਨੋਮੀ ਗਰੋ ਕਰਦੀ ਆ। ਸੋ ਕਿਤੇ ਨਾ ਕਿਤੇ ਇਹ ਗੁੱਡ ਸਾਈਨ ਵੀ ਹੈ। ਜੇ L D R ਜਿਹੜਾ ਵੱਧ ਰਿਹਾ ਆ, ਇਕਨੋਮੀ ਪਰਸਪੈਕਟਿਵ ਨਾਲ ਗੁੱਡ ਸਾਈਨ ਵੀ ਹੈ। ਤੇ ਇਹਦੇ ਨਾਲ ਨਾਲ ਬਹੁਤ ਸਾਰੇ ਸਟਾਰਟਅਪ ਨਵੇਂ ਖੁੱਲ੍ਹੇ ਆ, ਐਮ ਐਸ ਐਮ ਈ ਕੰਪਨੀਜ਼ ਨਵੀਆਂ ਹੈਗੀਆਂ ਨੇ, ਬਹੁਤ ਸਾਰਾ ਇਨਫਰਾਸਟ੍ਰਕਚਰ ਐਕਸਪੈਂਡ ਹੋ ਰਿਹਾ ਆ। ਉਹਦੇ ਕਰਕੇ ਵੀ ਜਿਹੜੀਆਂ ਕੰਪਨੀਆਂ ਨੇ ਉਹ ਲੋਨ ਇਹਨਾਂ ਤੋਂ ਲੈਂਦੇ ਨੇ। ਹੁਣ ਹੋਰ ਸਿੰਪਲ ਗੱਲ ਦੇਖ ਲਓ, ਸ਼ਹਿਰਾਂ ਵਿੱਚ ਤੁਸੀਂ ਦੇਖੋਗੇ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਨ ਲੱਗ ਪਈਆਂ, ਬਹੁਤ ਸਾਰੇ ਫਲੈਟ ਬਣਨ ਲੱਗ ਪਏ। ਉਹ ਸਾਰਾ ਲੋਨ ਦੇ ਉੱਤੇ ਕੰਮ ਚੱਲਦਾ। ਬੈਂਕਾਂ ਕੋਲੋਂ ਲੋਨ ਲਓ ਤੇ ਤੁਸੀਂ ਬਿਲਡਿੰਗ ਖੜ੍ਹੀ ਕਰ ਲਓ। ਇੱਕ ਹੋਰ ਤੁਹਾਨੂੰ ਮੈਂ ਥੋੜ੍ਹੀ ਗੱਲ ਟ੍ਰਿਕੀ ਦੱਸਦਾ। ਇੱਕ ਬਿਜ਼ਨਸਮੈਨ ਆ, ਉਹਨੇ ਸੁਸਾਇਟੀ ਬਣਾਉਣੀ ਆ, ਕੋਈ ਘਰ ਬਣਾਉਣੇ ਆ। ਪਹਿਲਾਂ ਉਹਨੇ ਬੈਂਕ ਤੋਂ ਲੋਨ ਲੈ ਲਿਆ, ਉਹਨੇ ਘਰ ਬਣਾ ਦਿੱਤੇ। ਫਿਰ ਜਿਹਨੇ ਉਹ ਘਰ ਖਰੀਦਣਾ, ਉਹ ਵੀ ਬੈਂਕ ਕੋਲੋਂ ਲੋਨ ਲੈ ਕੇ ਆਉਂਦਾ ਆ। ਹੁਣ ਦੋਨੋਂ ਹੀ ਕਿਸ਼ਤਾਂ ਭਰ ਰਹੇ ਆ, ਪੈਸਾ ਸਾਰਾ ਬੈਂਕ ਦਾ ਆ। ਕਿਸੇ ਨੇ ਘਰ ਬਣਾਤਾ, ਕਿਸੇ ਨੇ ਖਰੀਦ ਲਿਆ, ਬੈਂਕਾਂ ਤੋਂ ਪੈਸਾ ਲੈ ਕੇ ਅਸੀਂ ਜਸਟ ਉਹ ਵਾਪਸ ਕਰਨਾ। ਸੋ ਇਹ ਵਾਲਾ ਕਾਰਨ ਆ, ਕਹਿੰਦੇ ਵੀ ਇਨਵੈਸਟਮੈਂਟ ਬਹੁਤ ਵਧੀ ਹੋਈ ਆ। ਹੁਣ ਇੱਕ ਮੇਨ ਸਵਾਲ ਕਿ ਤੁਹਾਡਾ ਪੈਸਾ ਖਤਰੇ 'ਚ ਹੈ ਜਾਂ ਸੁਰੱਖਿਅਤ ਹੈ? ਇਹ ਬਹੁਤ ਵੱਡਾ ਸਵਾਲ ਹੈ। ਸੋ ਜੇ ਦੇਖਿਆ ਜਾਵੇ ਤਾਂ ਹਜੇ ਕੋਈ ਐਡਾ ਕਹਿੰਦੇ ਰਿਸਕ ਨਹੀਂ ਹੈਗਾ, ਹਜੇ ਕੋਈ ਸਾਨੂੰ ਦਿੱਕਤ, ਹਾਲਾਂਕਿ ਹਾਂ ਇੱਕ ਰਿਸਕ ਦਾ ਸਿਗਨਲ ਜ਼ਰੂਰ ਹੈਗਾ ਆ, ਪਰ ਕੀ ਬੈਂਕਿੰਗ ਸੈਕਟਰ ਕੋਲੈਪਸ ਕਰ ਜੂਗਾ? ਨਹੀਂ ਕਹਿੰਦੇ। ਕੋਸ਼ਿਸ਼ ਕਰਨ ਦੀ ਲੋੜ ਹੈ ਵੀ ਜਿਹੜਾ ਇਕਾਸੀ ਪਰਸੈਂਟ ਆ, ਇਕਿਆਸੀ ਪਰਸੈਂਟ ਨੂੰ ਘਟਾਈਏ, ਬੈਂਕਾਂ ਕੋਲ ਥੋੜ੍ਹਾ ਕੈਸ਼ ਜ਼ਿਆਦਾ ਹੋਵੇ, ਠੀਕ ਹੈ। ਬਟ ਕਹਿੰਦੇ ਖਤਰੇ ਵਾਲੀ ਹਜੇ ਕੋਈ ਐਡੀ ਗੱਲ ਨਹੀਂ ਹੈਗੀ, ਥੋੜ੍ਹੀ ਜਿਹੀ ਟੈਨਸ਼ਨ ਜ਼ਰੂਰ ਆ, ਬਟ ਖਤਰਾ ਨਹੀਂ ਹੈਗਾ। ਕਿਉਂ ਨਹੀਂ ਖਤਰਾ ਹੈਗਾ? ਕਿਉਂਕਿ ਬੈਂਕਾਂ ਕਹਿੰਦੀਆਂ ਵੀ ਜੋ ਐਨ ਪੀ ਏ ਹੈ, ਐਨ ਪੀ ਏ ਮਤਲਬ ਨਾਨ ਪਰਫਾਰਮਿੰਗ ਐਸੈਟਸ, ਕੁਝ ਇੱਦਾਂ ਦੇ ਲੋਨ ਬੈਂਕ ਨੇ ਦੇ ਦਿੱਤੇ, ਲੋਕਾਂ ਨੇ ਵਾਪਸ ਹੀ ਨਹੀਂ ਕੀਤੇ। ਇੱਦਾਂ ਦੇ ਲੋਨ ਬਹੁਤ ਘੱਟ ਆ। ਕਹਿੰਦੇ ਅਸੀਂ ਜਿਨ੍ਹਾਂ ਨੂੰ ਲੋਨ ਦਿੱਤਾ ਉਹ ਟਾਈਮ ਟੂ ਟਾਈਮ ਸਾਨੂੰ ਪੈਸੇ ਦੇ ਰਹੇ ਆ ਵਾਪਸ। ਸੋ ਇਹ ਸਾਡੇ ਲਈ ਖੁਸ਼ੀ ਵਾਲੀ ਗੱਲ ਆ ਜੀ, ਠੀਕ ਹੈ। ਐਨ ਪੀ ਏ ਬਹੁਤ ਘੱਟ ਹੈ, ਉਹਦਾ ਕੋਈ ਸਾਨੂੰ ਖਤਰਾ ਨਹੀਂ ਹੈਗਾ। ਦੂਜੇ ਨੰਬਰ ਤੇ ਬੈਂਕਾਂ ਕੋਲੇ ਇੰਨੀ ਕੁ ਕਪੈਸਿਟੀ ਹੈਗੀ ਆ, ਇੰਨਾ ਕੁ ਸੋਨਾ ਪਿਆ ਆ ਕਿ ਉਹ ਇਹ ਝਾਲ ਝੱਲ ਸਕਦੀਆਂ, ਜੇ ਕੋਈ ਨੁਕਸਾਨ ਵੀ ਹੋਵੇ ਬਈ ਉਹ ਝੱਲ ਲੈਣਗੇ, ਇੰਨਾ ਪੈਸਾ ਉਹਨਾਂ ਕੋਲੇ ਹੈਗਾ ਆ। ਤੇ ਜੋ ਵੀ ਸਾਡੇ ਕੋਲੇ ਲਿਕੁਇਡਿਟੀ ਕਵਰੇਜ ਰੇਸ਼ੋ ਹੈ, ਕਹਿੰਦੀ ਉਹ ਵੀ ਜੋ ਸਾਨੂੰ ਆਰ ਬੀ I ਨੇ ਕਿਹਾ ਸੀ ਉਹਨੂੰ ਫੋਲੋ ਕਰਦੇ ਆ, ਯਾਨੀ ਕਿ ਜੇ ਛੇ ਪਰਸੈਂਟ ਜਾਂ ਸੌ ਦੇ ਵਿੱਚੋਂ ਛੇ ਰੁਪਈਏ ਸਾਨੂੰ ਕੈਸ਼ ਰੱਖਣ ਨੂੰ ਕਿਹਾ ਗਿਆ ਆ, ਬੈਂਕਾਂ ਕਹਿੰਦੇ ਅਸੀਂ ਉਹਨਾਂ ਨੂੰ ਫੋਲੋ ਕਰਦੇ ਆ, ਸਾਡੇ ਕੋਲ ਛੇ ਰੁਪਈਆ ਕੈਸ਼ ਹੈਗਾ ਆ। ਹੋ ਸਕਦਾ ਅਸੀਂ ਇਨਵੈਸਟਮੈਂਟ ਜਿਹੜੀ ਗੋਲਡ 'ਚ ਕਰਨੀ ਸੀ ਉਹ ਇੱਧਰ ਕਰ ਦਿੱਤੀ ਆ, ਇੱਦਾਂ ਹੋ ਸਕਦਾ, ਲੇਕਿਨ ਜਿਹੜਾ ਆਮ ਲੋਕਾਂ ਦਾ ਪੈਸਾ ਕਹਿੰਦੇ ਅਸੀਂ ਉਹ ਨਹੀਂ ਛੇੜਿਆ, ਉਹ ਸਾਡੇ ਕੋਲ ਉਨਾ ਹੀ ਹੈਗਾ ਆ, ਇਨਵੈਸਟ ਅਸੀਂ ਵੱਧ ਜ਼ਰੂਰ ਕਰ ਦਿੱਤਾ ਆ। ਸੋ ਇਹ ਬੈਂਕਾਂ ਦੁਆਰਾ ਕਿਹਾ ਗਿਆ ਹੈ। ਸੋ ਬਾਕੀ ਬਾਈ ਐਟ the and video the result ਇਹੀ ਆ ਵੀ ਘਬਰਾਉਣਾ ਨੀਗਾ।
ਬੈਂਕਾਂ ਕਹਿ ਰਹੀਆਂ ਵੀ ਸਾਡੇ ਕੋਲੇ ਪੈਸਾ ਹੈਗਾ ਆ। ਹੁਣ ਤੁਸੀਂ ਇਹ ਵੀਡੀਓ ਦੇਖ ਕੇ ਨਾ ਕਹੋ ਵੀ ਅਸੀਂ ਸਾਰੇ ਪੈਸੇ ਬੈਂਕ ਚੋਂ ਕਢਾ ਲੈਣੇ ਆ, ਕੋਈ ਚੱਕਰ ਨਹੀਂ। ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਬੈਂਕਿੰਗ ਸਿਸਟਮ ਨੂੰ ਪ੍ਰੋਪਰਲੀ ਚਲਾਇਆ ਜਾਵੇ। ਹਾਂ, ਇਹ ਜ਼ਰੂਰ ਆ ਵੀ ਲੋਨ ਅੱਜ ਕੱਲ੍ਹ ਜ਼ਿਆਦਾ ਲੋਕੀ ਲੈ ਰਹੇ ਆ। ਤੇ ਤੁਹਾਨੂੰ ਕੀ ਲੱਗਦਾ, ਤੁਹਾਡੇ ਆਂਢ ਗੁਆਂਢ ਦੇ ਵਿੱਚ ਲੋਨ ਚੱਲ ਰਿਹਾ? ਲੋਨ ਦੇ ਬਹੁਤ ਸਾਰੇ ਬੈਂਕਾਂ ਵਾਲੇ ਫੋਨ ਕਰਦੇ ਆ, ਤੁਹਾਨੂੰ ਵੀ ਫੋਨ ਆਏ ਹੋਣਗੇ ਬਾਈ ਸਾਡੇ ਕੋਲੋਂ ਲੋਨ ਲੈ ਲਓ। ਜੇ ਤੁਹਾਨੂੰ ਫੋਨ ਆਇਆ, ਕੋਈ ਇੰਟਰਸਟਿੰਗ ਕਿੱਸਾ ਹੈ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। I hope information ਤੁਹਾਨੂੰ ਵਧੀਆ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਕੋਲ ਜ਼ਰੂਰ ਭੇਜ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।